ਪੁਲਿਸ ਵੱਲੋਂ ਮੜੇ ਅੰਸਰਮੋਥਰੀ ਮੈਨਜਲਾਰੀ ਚਲਾਈ ਜਾ ਰਹੀ ਚਲਾਈ ਜਾ ਰਹੀ ਹੈ ਉਹਦੇ ਤਹਿਤ ਮੈਡਮ ਮਤਲਬ ਉੱਤਾ ਸੜੀ ਐਸਐਸਪੀ ਕੋਟਲਾ ਜੀ ਦੀ ਰਹਿਮ ਹੈ ਅੱਜ ਇੱਕ ਜਿਹੜਾ ਵਹੀਕਲ ਗੈਂਗ ਹੈਗਾ ਉਹਨੂੰ ਬੱਸ ਕੀਤਾ ਸੀ ਇਹਦੇ ਵਿੱਚ ਅਸੀਂ ਤਿੰਨ ਦੋਸ਼ੀਆਂ ਨੂੰ ਅਰੈਸਟ ਕੀਤਾ ਹੈ ਗੁਰਪ੍ਰੀਤ ਨਜੂਤ ਹੈਗਾ ਤੇ ਵਿਕਾਸ ਹੈਗਾ ਇਹ ਤਿੰਨ ਅਲਕੇ ਜਿਹੜੇ ਦੋਸ ਬਾਂਦਪੁਰ ਦੇ ਇੱਕ ਢਿਲਮਾ ਦਾ ਹੈਗੇ ਬੀਨਾ ਦਾ ਕ੍ਰਿਮਿਨਲ ਰਿਕਾਰਡ ਆ ਤੰਨਾ ਵੀ ਚੋਰੀ ਦੇ ਕੇਸ ਇਹਨਾਂ ਤੇ ਰਿਜਿਸਟਰ ਹੋਏ ਆ ਇਹਨਾਂ ਕੋਲੋਂ ਅਸੀਂ 10 ਜਿਹੜੇ ਮੋਟਰਸਾਈਕਲ ਉਹ ਬਰਾਮਦ ਕੀਤੇ ਹੈਗੇ ਅਸੀਂ ਜੇ ਸਟਾਫ ਕੋਤਲਾ ਦੇ ਵਿੱਚ ਔਰ ਇਹਨਾਂ ਦਾ ਅਸੀਂ ਰਿਮਾਂਡ ਜਿਹੜਾ ਹਾਸਲ ਕਰਕੇ ਇਹਨਾਂ ਤੋਂ ਪੂਰ ਅਸੀਂ ਕੁਝ ਇਸ ਕਰ ਰਹੇ ਹਾਂ ਇਹਨਾਂ ਨੇ ਮੰਨਿਆ ਕਿ ਦੋ ਜਿਹੜੇ ਮੋਟਰਸਾਈਕਲ ਹੈਗੇ ਆ ਇਹਨਾਂ ਨੇ ਸ਼ਹਿਰ ਦੇ ਵਿੱਚੋਂ ਚੋਰੀ ਕੀਤੇ ਸੀਗੇ ਬਾਕੀ ਵੱਖ-ਵੱਖ ਥਾਵਾਂ ਤੋਂ ਦੰਦਲੰਦਰ ਜਾਂ ਇਹਨਾਂ ਤੋਂ ਕਰਤਾਰਪੁਰ ਸਾਈਡ ਤੋਂ ਸ਼ਹਿਰ ਤੋਂ ਸਿਟੀ ਤੋਂ ਉੱਥੋਂ ਪੀਤੇ ਹੈਗੇ ਇਹਦੀ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਉਹਨਾਂ ਤੋਂ ਆਇਡੈਂਟੀਫਿਕੇਸ਼ਨ ਕਰਾ ਰਹੇ ਹਾਂ ਵੀ ਕਿੱਥੋਂ-ਕਿੱਥੋਂ ਚੋਰੀ ਕੀਤੇ ਹੈਗੇ ਜੀ ਪੁਰਾਣਾ ਗ੍ਰਿੰਨਨ ਕੋਡ ਵੀ ਆਹ ਇਹਦੇ ਖਾਤੋਂ ਪਹਿਲਾਂ ਵੀ ਪਰਚੇ ਦਰਜ ਹੈ ਇੱਕ ਦੇ ਖਾਤੇ ਚਾਰ ਪਰਚੇ ਦਰਜ ਹੈਗੇ ਇੱਕ ਦੇ ਖਾਤੇ ਇੱਕ ਪਰਚੇ ਦਰਜ ਹੈਗੇ ਇਹ ਜੇਲ ਵਿੱਚੋਂ ਆਏ ਬਾਅਦ ਵਿੱਚ ਆ ਕੇ ਇਹਨਾਂ ਨੇ ਆਪਣਾ ਇੱਕ ਹੋਰ ਗੈਂਗ ਜਿਹੜਾ ਇਹ ਪਹਿਲਾਂ ਜੇਲ੍ਹ ਵਿੱਚ ਇਕੱਠੇ ਰਹੇ ਹੈਗੇ ਦੋ ਜਣੇ ਪੁਸਤਵਾ ਦੇ ਬਾਹਰ ਆਇਆ ਉਹ ਇਹਦੇ ਕੰਟੈਕਟ ਚਾਹੇ ਵਿਕਾਸ ਸੇ ਵਿਕਾਸ ਵਿਵਹਨ ਨਾਲ ਲੈ ਲਿਆ ਨਾਲ ਲੈ ਕੇ ਤੇ ਦੁਬਾਰਾ ਇਹਨਾਂ ਨੇ ਆਪਾਂ ਤਿੰਨਾਂ ਮਹੀਨੇ ਵੀ ਬੈਂਕ ਜਿਹੜਾ ਤਿਆਰ ਕਰ ਲਿਆ ਤੇ ਜਿਹੜੇ ਵਹੀਕਲ ਜਿਹੜੇ ਚੋਰੀ ਕਰਦਾ ਇਹਨਾਂ ਨੇ ਕੰਮ ਸ਼ੁਰੂ ਕੀਤਾ ਅਸਲ ਕਿੱਥੇ ਜਾਣੇ ਮੀਂਹ ਦੇ ਇਸ ਪਤਰਾ ਇਹਦੇ ਵਾਰ ਹੁਣ ਤਫ਼ਤੀਸ਼ ਦਾ ਵਿਸ਼ਾ ਹੈ ਉੱਤੇ ਅਸੀਂ ਵਰਕ ਕਰ ਰਹੇ ਹਾਂ ਤੋਂ ਕੋਸ਼ਿਸ਼ ਕਰਾਂਗੇ ਪਹਿਲਾਂ ਤਾਂ ਅਸੀਂ ਅਰੈਸਟ ਕੀਤੇ ਸਾਰੇ ਵਹੀਕਲ ਜਿਹੜੇ ਹੈਗੇ ਆਖੋਖ ਜਗ੍ਹਾ ਤੇ ਸੀਗੇ ਉਹ ਸਾਰੇ ਅਸੀਂ ਬਰਾਮਦ ਕਰ ਲਿਆ ਇਹਨਾਂ ਤੋਂ ਹੁਣ ਨੈਕਸਟ ਜਿਹੜੀ ਹੈ ਤਫ਼ਤੀਸ਼ ਵਿੱਚ ਦੇਖਦੇ ਹਾਂ ਵੀ ਕਿੱਥੇ ਕਿੱਥੇ ਵੇਚੇ ਸੀਗੇ ਜਾਂ ਕਿਹੜੇ ਨਾ ਨਾ ਹੋਰ ਹੋ ਸਕਦੇ ਹੈਗੇ ਉਹਦੇ ਬਾਰੇ